ਓ ਬੈਗ ਪਾ ਬੈਗ। ਲੈ ਲੈ ਲੈ। ਲੋ ਬਾਈ, ਝੋਟਾ ਡਿੱਗ ਪਿਆ ਆਪਣਾ, ਪੈਪ ਲਾਈਨ ਪੈਪ ਲਾਈਨ ਪਾਈ ਆਪਾਂ, ਉਹਦੇ ਡਿੱਗ ਪਿਆ। ਝੋਟਾ ਲੱਗ ਗਿਆ ਥੱਲੇ, ਸਵਰਾਜ ਨਾਲ ਆਏ ਆ ਕੱਢਣ। ਕਰੋ ਚੈੱਕ, ਹਾਂ ਤਣਿਆ ਪਿਆ ਉੱਤੇ ਪੂਰਾ। ਕਰੀ ਕਈ ਪਾਸੇ ਆ, ਕਈ ਪਾਸੇ ਕਰ ਤੂੰ ਮੜੀ ਯਾਰ। ਦੇਖੋ ਜੀ, ਪਹਿਲਾਂ ਹੁਣ ਬਾਈ ਤਵੀਆਂ ਕਰਦੇ ਆ ਪਾਸੇ। ਉਧਰੋਂ ਸੰਗਲ ਵੱਡਾ ਲਾ ਲੈ ਇੱਕ, ਹਲਾਂ ਦੀ ਹੁੱਕ ਚ ਪਾ ਦੇ। ਚੱਲ ਕੱਢ ਲਾ, ਕੱਢ ਲਾ ਸੰਗਲ, ਕੱਢ ਲਾ ਕੋਈ। ਅਰੇ ਹੋ ਜਾ। ਲਓ ਬਾਈ, ਤਵੀਆਂ ਦਾ ਆਪਾਂ ਕੱਢ ਲਿਆਂਦੀਆਂ ਬਾਹਰ। ਲਾ ਦੇ। ਹੁਣ ਵਾਰੀ ਟਰੈਕਟਰ ਦੀ, ਮੈਂ ਹੁਣ ਵਾਰੀ ਟਰੈਕਟਰ ਦੀ, ਛੱਡ ਦੇ। ਉਹ ਕਈ ਟਾਇਰ ਨਾਲੋਂ ਕਰਦੀ ਪਾਸੇ। ਕਈ ਮੈਂ ਕਿਹਾ ਚੁੱਕ ਦੇ ਮਾੜੀ ਜੀ। ਆਹੋ, ਗੇਅਰ ਪਾ ਬੈਗ ਦਾ। ਉਹ ਐਂ ਕਰੀ, ਉਹ ਹੁੱਕ ਵਾਲੀ ਗੁੱਲੀ ਪਾ ਦੇ ਲਿੰਕਾਂ ਵਾਲੀ, ਉਹ ਫੱਟੀ ਆਊਗੀ ਨਹੀਂ ਤਾਂ ਇੱਧਰ ਨੂੰ। ਜਿਹੜੀ ਉਹ ਗੁੱਲੀ ਪੈਂਦੀ ਹੁੰਦੀ ਨਾ ਇੱਥੇ, ਉਹ ਪਾ ਦੇ ਵਿੱਚ।
ਉਹ ਲਿੰਕ ਬੰਦ ਏ ਗਾਂਹ ਵਿਚਾਲੇ ਸੰਨ ਚ ਏਦੂ ਅੱਗੇ ਇੱਥੇ ਹੋਊਗੀ ਟੰਗੀ, ਸਾਈਡ ਤੇ ਹੋਊਗੀ ਜਾਂ ਬਹਿ ਉੱਤੇ। ਦੇਖੋ ਬਾਈ ਜੀ ਕਰਦਾ ਆਸਰਾ ਕਿ ਨਹੀਂ। ਹਿੱਸਾ ਲੱਗਿਆ ਪਿਆ ਜਮਾਂ ਹੀ ਥੱਲੇ। ਉਹ ਬੈਗ ਪਾ ਬੈਗ। ਲੈ ਲੈ ਲੈ, ਬਸ ਕਰ। ਲਓ ਬਾਈ, ਨਿਕਲ ਹੀ ਗਿਆ ਅਖੀਰ।
ਉਹ ਬੈਠਾ ਪਵਾ ਦੇ।
ਪਵਾਉਣਾ ਲਾ ਦੇ ਪਹਿਲਾਂ,
ਰਹਿ ਗਿਆ ਜੇ ਤਾਂ
ਕਿੱਥੇ ਲੈ ਗਿਆ?
ਉਹ ਲੈ ਹੀ ਜਾਣਾ ਉੱਤੇ ਆਉਣਾ।
ਵਾਹ ਜੀ ਵਾਹ, ਮੈਂ ਉਤਰਾਂ
ਥੱਲੇ ਲਾਈਟਾਂ ਲੂਟਾਂ ਵੇਖ ਲਈ ਨਾਲ।
ਉਧਰ ਵੇਣਾ ਮੈਂ।
ਹੈਂ?
ਆ ਛੱਡ ਹਾਂ ਲਾਈਟ ਪਿਛਲੀ
ਸਹੀ ਹੋਣਾ।
ਆ, ਨਿਕਲਦਾ ਨਹੀਂ ਪਿਆ ਹੁਣ। ਹੌਲੀ, ਹੁਣ ਕੀ ਗੱਲ, ਕੀ ਕੱਢਣਾ ਇਹਦੇ ਚ? ਉਹ ਪਿਆ ਈ। ਚੱਲ ਚੱਲ।
ਟਰੈਕਟਰ ਦੀ ਬੇਇੱਜ਼ਤੀ ਕਰਦਾ।
ਨਾ ਨਾ, ਬੇਇੱਜ਼ਤੀ ਕਿਉਂ ਕਰਦਾ ਮੈਂ? ਇਹ ਉਦਾਂ ਨਾ ਵੀ ਨਾ ਆਪ ਸੋਈਏ ਨਾ ਕਿਸੇ ਨੂੰ ਸੌਣ ਦਈਏ।
ਵਾੜ ਹੀ ਸਾਢੇ ਤਿੰਨ ਫੁੱਟ ਪੂਰੇ ਉੱਤੇ। ਚੱਲ
ਟਰੈਕਟਰ ਤੋਂ ਲੱਗਿਆ ਵਾ, ਚੱਲਣਾ ਕੀ ਆ ਭਰਾਵਾ, ਨਹੀਂ ਚੱਲਣਾ।
ਚੱਲੂਗਾ।
ਤੂੰ ਬਹਿ ਉੱਤੇ, ਕਹੀ ਫੜਾ ਉਰੇ।
ਹਾਂ,
ਮਿੱਟੀਆਂ ਐ ਕਰਨ ਦਾ ਨਹੀਂ ਕੋਈ ਫਾਇਦਾ, ਚੜਨਾ ਹੀ ਨਹੀਂ, ਪਿੱਛੋਂ ਹਿੱਸਾ ਲੱਗਾ ਪਿਆ ਇਹਦੇ।
ਚੜੂਗਾ ਟਰੈਕਟਰ ਯਾਰ।
ਤੂੰ ਬਹਿ ਤਾਂ ਹੀ ਉੱਤੇ।
ਟਰੈਕਟਰ ਦੀ ਕੀ ਜ਼ਰੂਰਤ ਨਾ ਚੜੇ।
ਸਲਿੱਪ ਗੇਅਰ ਲਾ ਲਈ।
ਉਹ ਜਿਹੜਾ ਚਾਰਾਂ ਵਾਲਾ।
ਹਾਂ, ਉਹ ਨੱਪਿਆ ਨਹੀਂ ਜਾਂਦਾ ਪਹਿਲੀ ਗੱਲ, ਥੱਲੇ ਥੱਲੇ ਲੱਗ ਗਿਆ। ਆ ਲਾਈਟਾਂ ਮੂਹਰਲੀਆਂ ਕਰ ਹਾਂ ਬੰਦ, ਸਾਰਾ ਕੁਝ ਤਾਂ ਸਹੀ ਦੀਂਦਾ।
ਲੋ ਲਾਵਾਂ ਓਏ।
ਮੀਡੀਅਮ ਲਾ, ਦੂਜਾ ਤੀਜਾ ਲਾ ਲਾ। ਚੱਲ ਚੱਲ ਚੱਲ। ਹਾਂ, ਉਹ ਰਹਿਣ ਦੇ, ਉਹ ਟਰੈਕਟਰ ਤਣ ਗਿਆ,
ਲੈ ਲਿਆ ਫਿਰ।
ਟਰੈਕਟਰ ਤੁ- ਤੁੱਲ ਗਿਆ ਭਰਾਵਾ, ਬੰਦ ਕਰ ਦੇ।
ਹੈਂ, ਕੀ ਉੱਡ ਗਿਆ?
ਆ ਭੈਣ ਨੂੰ ਤੋੜਤਾ ਹੀ।
ਕੀ ਕੀ ਉੱਡ ਗਿਆ?